15 ਅਗਸਤ ਸਤਾਰਾ ਮੇ ਆਜ਼ਾਦੀ ਦਿਵਸ ਮਹੋਤਸਵ ਮੌਕੇ ਅੰਮ੍ਰਿਤਸਰ ਦੇ ਤੌਲੀ ਚੌਕ ਵਿਖੇ ਭਗਵਾਨ ਵਾਲਮੀਕ ਨਾਸਪਾਸ ਤੇ ਸੰਤ ਮਲਕੀਤ ਰਾਜ ਜੀ ਵੱਲੋਂ ਚੇਅਰਮੈਨੋਂ ਪ੍ਰਾਇਗ ਵਰਦੀ ਦੇਖ ਰਿਹਾ ਘੇਟ ਲਹਿਰਾਇਆ ਜਾਏਗਾ ਕੌਮੀ ਝੰਡਾ ਭੀਮਰਾਵ ਅੰਬੇਦਕਰ ਦੇ ਬੋਧ ਉਤੇ 15 ਤਰੀਕ ਨੂੰ ਇੱਕ ਵਿਸ਼ਾਲ ਤਿਰੰਗਾ ਝੰਡੇ ਦੀ ਅਗਵਾਈ ਮੇਰੇ ਬਹੁਤ ਸਤਿਕਾਰਯੋਗ ਓਮ ਪ੍ਰਕਾਸ਼ ਗੱਬਰ ਜੀ ਕਰਨ ਜਾ ਰਹੇ ਨੇ ਜਿਸ ਵਕਤ ਬੜੀਆਂ ਬੜੀਆਂ ਮਹਾਨ ਹਸਤੀਆਂ ਆ ਰਹੀਆਂ ਇਹ ਜੈ ਭੀਮ ਦਾ ਇੱਕ ਨਾਰਾ ਹੈ ਉਹ ਡਾਕਟਰ ਭੀਮ ਰਾਵ ਨੇ ਦਿੱਤਾ ਸੀ ਅੱਜ ਡਾਟ ਭੀਮਰਾਮ ਦੇ ਜਿਹੜਾ ਸੰਵਿਧਾਨ ਲਿਖਿਆ ਉਹ ਸੰਵਿਧਾਨ ਦੀਆਂ ਬੀਜੇਪੀ ਵਾਲੇ ਖਾਸ ਕਰਕੇ ਪ੍ਰਧਾਨ ਮੰਤਰੀ ਬਹੁਤ ਜਿਆਦਾ ਉਲੰਘਣਾ ਕਰ ਰਹੇ ਆ ਸੰਵਿਧਾਨ ਨਾਲ ਛੇੜਛਾੜ ਕੀਤੀ ਜਾ ਰਹੀ ਆ ਉਸ ਸੰਵਿਧਾਨ ਦੀ ਰੱਖਿਆ ਲਈ ਪਹਿਲਾਂ ਵੀ ਬਹੁਤ ਬਹੁਤ ਕੁਰਬਾਨੀਆਂ ਸਮਾਜ ਨੇ ਦਿੱਤੀਆਂ ਹੁਣ ਅੱਜ ਤੱਕ ਜਿੱਥੇ ਵੀ 15 ਕੈਸਾ ਪ੍ਰੋਗਰਾਮ ਦਾ ਡਾਟ ਭੀਮਰਾਮ ਦਾ ਕਦੀ ਉਥੇ ਨਾਂ ਨਹੀਂ ਲੈ ਜਾਂਦਾ ਇਹ ਜਿਹੜੀ ਸ਼ੁਰੂਆਤ ਕੋਮ ਦੇ ਜਰਨਲ ਨੇ ਕੀਤੀ ਆ ਤੇ ਪਹਿਲੀ ਵਾਰਾਂ ਇਹ ਝੰਡਾ ਡਾక్టర్ ਅੰਬੇਦਕਰ ਦੇ ਨਾਂ ਦੇ ਚ ਚੁਲਾਇਆ ਜਾ ਰਿਹਾ ਹੈ। ਨਾਂਿਤ ਲਗਾਇਆ ਜਾ ਰਿਹਾ ਹੈ। ਔਰ ਇਹ ਝੰਡਾ ਇਹ ਲੋਕਾਂ ਨੂੰ ਜਾਗਰੂਕ ਕਰੇਗਾ। ਸਮਾਜ ਨੂੰ ਦੱਸੇਗਾ ਕਿ ਅਸੀਂ ਜਿਨ੍ਹਾਂ ਦੀ ਦੇਣ ਉਹਨਾਂ ਦੇ ਦਿੱਤੇ ਹੋਏ ਮਾਰਗ ਦੇ ਉੱਤੇ ਚੱਲਦੇ ਹਾਂ। ਉਹਨਾਂ ਦਾ ਨਾਂ ਪੂਰੇ ਦੇਸ਼ ਵੇੇ ਰੋਸ਼ਨ ਕਰੀਏ। ਉਹਨਾਂ ਦੀ ਸੰਵਿਧਾਨ ਦੀ ਜਿਹੜੀ ਕਿਤਾਬ ਹੈ ਉਹਦੀ ਰੱਖਿਆ ਵਾਸਤੇ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਸਾਰੇ ਪ੍ਰਯਾਸ ਕਰਾਂਗੇ ਲਗਾਤਾਰ ਕਰਦੇ ਰਹਿਣਾ ਕਰੋ ਸਾਡੇ ਜਿੰਨੇ ਵੀ ਸਿਰਲੀਡਰ ਖਾਸ ਕਰਕੇ 10 ਲੀਟਰ ਜਿਨ੍ਹਾਂ ਨੂੰ ਡਾਟ ਬੀਮਰਾ ਦੀ ਬਹੁਤ ਵੱਡੀ ਦੇਣ ਆ ਅਸੀਂ ਅੱਜ ਜੋ ਕੁਝ ਵੀ ਆ ਉਹਨਾਂ ਦੇ ਦੋਤਾਂ ਸੋ ਮੈਂ ਅੱਜ ਦੇ ਦਿਨ ਤੇ ਗੱਬਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਐਡੀ ਸ਼ੁਰੂਆਤ ਹੈ ਇਹ ਜਮੀਨੀ ਪੱਤਰ ਤੋਂ ਲੈ ਕੇ ਪੂਰੇ ਪੰਜਾਬ ਦੇ ਪਿੰਡ ਪਿੰਡ ਸ਼ਹਿਰ ਸ਼ਹਿਰ ਚ ਇਹ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਪਤਾ ਚੱਲ ਜਾਵੇ ਕਿਆ ਜਿਸ ਸੰਵਿਧਾਨ ਦੇ ਜਿਹੜੇ ਅਸਲੀ ਵਾਰਸ ਆ ਉਹ ਖੜੇ ਹੋ ਗਏ ਨੇ ਤੇ ਹੁਣ ਸੰਵਿਧਾਨ ਦੇ ਨਾਲ ਕਿਸੇ ਵੀ ਪਾਰਟੀ ਨੂੰ ਛੇੜਛਾੜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੰਵਿਧਾਨਕਤਾ ਜਿਹੜੇ ਡਾਕਟਰ ਭੀਮrao ਅੰਬੇਦਕਰ ਜੀ ਆ ਕੀ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ 15 ਅਗਸਤ ਦੇ ਜਿਹੜਾ ਸਵਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ ਬਾਕੀ ਵੀ ਦਲਿਤ ਭਾਈਚਾਰਾ ਦੇ ਜਿਹੜੇ ਸਮਾਜ ਸਨ ਉਹਨਾਂ ਨੂੰ ਵੀ ਇਹ ਜਿਹੜਾ ਵਾ ਝੰਡਾ ਜਿਹੜਾ ਵਾ ਭੀਮrao ਅੰਬੇਦਕਰ ਜੀ ਦਾ ਕਿਉਂਕਿ ਬੜਾ ਹੀ ਉਹਨਾਂ ਦਾ ਇੱਕ ਯੋਗਦਾਨ ਆ ਸਿਸ਼ਟੀ ਦੇ ਵਿੱਚ ਦੇਖੋ ਅੱਜ ਇਹ ਸ਼ੁਰੂਆਤ ਆ ਕਿਹੜੀ ਸ਼ੁਰੂਆਤ ਕਿਸੇ ਚੀਜ਼ ਦੀ ਵੀ ਹੁੰਦੀ ਨਾ ਉਹ ਹੌਲੀ-ਹੌਲੀ ਪੂਰੀ ਜਾਗਰਤ ਹੋ ਕੇ ਸਾਰੇ ਸਮਾਜ ਚ ਫੈਲਦੀ ਆ ਔਰ ਮੈਨੂੰ ਆਸ ਹੈ ਕਿ ਸਮਾਜ ਇਹਨੂੰ ਅਪਣਾਏਗਾ ਔਰ ਹਰ ਸ਼ਹਿਰ ਹਰ ਮਹੱਲੇ ਹਰ ਗਲੀ 'ਚ ਇਹ ਝੰਡਾ ਲਹਿਰਾਇਆ ਜਾਏਗਾ ਜਿਹੜਾ ਨਾਂ ਸਿਰਫ ਡਾਕਟਰ ਭੀਮ ਭੀਮਰਾਓਂbedkar ਹੋਏਗਾ ਜੈ ਭੀਮ ਜੈ ਭਾਰ ਅੱਜ 15 ਗੱਡੀਆਂ ਪੂਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ ਮਾਤਾ ਲੰਗਾ ਵਾਲੀ ਕੁਤਵਾਲੀ ਦੇ ਲਾਗੇ ਡਾਕਟਰ ਪੀਨ ਰਾਜ ਦਾ ਉਹ ਜਿਹਨੂੰ ਕੋਈ ਅੱਤਵਾਦੀਆਂ ਨੇ ਤੋੜਨ ਦੀ ਵੀ ਕੋਸ਼ਿਸ਼ ਕੀਤੀ ਸਬਦਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਤਿਰੰਗੇ ਨੂੰ ਅੱਗ ਲਾਈ ਗਈ ਜਬ ਬਾਂਦ ਲਾਗੇ ਤਬ ਰੂਹ ਜਾਗੇ ਉਦੋਂ ਪਿਆਸੀ ਜਾਗਰਤੀ ਦਲਤਾਂ ਦੇ ਵਿੱਚ ਆਈ ਉਹਨਾਂ ਨੇ ਦੀ ਦੇਖ ਰਹੀ ਕੀਤੀ ਤੇ ਜੰਗਲਾ ਲਾਇਆ ਸਾਰਾ ਕੁਝ ਠੀਕ ਹੋਇਆ ਅੱਜ 15 ਗੱਦਾ ਪ੍ਰੋਗਰਾਮ ਕੱਲ ਇੱਥੇ ਮਨਾਇਆ ਜਾ ਰਿਹਾ ਹੈ ਜੋ ਜਿੱਥੇ ਕੀ ਸੰਸਮਾਜ ਦੇ ਮੁਖੀ ਸੰਤ ਮਲਕੀਨਾ ਜੀ ਮਹਾਰਾਜ ਰਾਮਪੀਤ ਟਵਾਲੇ ਕਿੱਥੇ ਹੋਣਗੇ ਅਪਾਜਾਂ ਨੂੰ ਟ੍ਰਾਈਸਾਈਕਲ ਗਰੀਬਾਂ ਨੂੰ ਮਸ਼ੀਨਾ ਬਣੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਡਾਕਟਰ ਮੀਲਗਰ ਜੀ ਨੂੰ ਅਪਣਾਇਆ ਉਹਨਾਂ ਦੀ ਸਿੱਖਿਆ ਦੇ ਉੱਤੇ ਆਪਣੇ ਬੱਚਿਆਂ ਨੂੰ ਐਜੂਕੇਟਿਡ ਕੀਤਾ ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਏਗਾ ਜਿਹੜੇ ਸਾਡੇ ਸਮਾਜ ਦੇ ਅਫਸਰ ਜਿਨ੍ਹਾਂ ਡਾਕਟਰ ਮੀਲਗਰ ਜੀ ਦੀਆਂ ਨੀਤੀਆਂ ਨੂੰ ਮੰਨ ਕੇ ਐਜੂਕੇਟਡ ਹੋਏ ਆ ਉਹਨਾਂ ਦਾ ਮਾਨ ਸਤਿਕਾਰ ਕੀਤਾ ਜਾਵੇਗਾ ਕਹਿੰਦਾ ਭਾਪ ਦਲਤਾਂ ਦਾ ਜੀ ਕਰ ਸਹਾਰਾ ਬਣਿਆ ਤੇ ਹਿੰਦੂਤਾਨ ਦਾ ਸੰਵਿਧਾਨ ਡਾਕਟਰ ਪੀਮਰਾਓ ਜੀ ਬਣਿਆ ਜਿਨ੍ਹਾਂ ਸੰਵਿਧਾਨ ਲਿਖ ਕੇ ਸਾਨੂੰ ਬਹੁਤ ਕੁਝ ਦਿੱਤਾ ਅੱਜ ਆਪਾਂ ਉਹਨਾਂ ਦੀਆਂ ਨੀਤੀਆਂ ਤੇ ਲਈਏ ਜਾਗਰਤੀ ਲਈਏ ਸਮਾਜ ਉਹੀ ਅੱਗੇ ਵੱਧ ਸਕਦਾ ਹੈ ਜੋ ਆਪਣਾ ਤੀਸਰਾ ਨੇਤਰ ਐਜੂਕੇਸ਼ਨ ਦਾ ਖੋਲ ਕੇ ਆਪਣੇ ਬੱਚੇ ਨੂੰ ਐਜੂਕੇਟਡ ਕਰੇ ਇਹ ਸਿੱਖਿਆ ਡਾਕਟਰ ਪੀਮਰਾ ਮੀਤਗਰ ਜੀ ਵੀ ਜਾਗੋ ਜਾਗੋ ਦਿਲ ਤੋਂ ਹੁਣ ਜਾਗੋ ਆਈ ਹੈ ਕਿ ਉਹਨਾਂ ਨੇ ਕਹੀ ਇਕੱਠੇ ਹੋ ਜਾਓ ਸੰਘਰਸ਼ ਕਰੋ ਤੇ ਬੱਚੇ ਆਪਣੇ ਐਜੂਕੇਟਿਡ ਕਰੋ ਅੱਜ ਸਾਡੇ ਸਮਾਜ ਦੇ ਵਿੱਚ ਆਈਐਸ ਪੀਸੀਐਸ ਅਫਸਰ ਲੱਗੇ ਹੋਏ ਨੇ ਇਹ ਦੇਨ ਡਾਕਟਰ ਪੀਮਰਾ ਮੀਤਗਰ ਜੀ ਆਓ ਇਹ ਸ਼ੁਭ ਦਿਹਾੜਾ ਜੋ ਯਾਦੀ ਦਾ ਦਿਨ ਹੈ ਜਦੋਂ 1947 ਹਿੰਦੁਸਤਾਨ ਯਾਦ ਹੋਇਆ ਤੇ ਇਹ ਉਹ ਦਿਹਾੜਾ ਇੱਥੇ ਆਪਾਂ ਮਨਾ ਰਹੇ ਆਂ ਇਹ ਸਾਰੇ ਹਾਜ਼ਰੀ ਉਰ ਕੀ ਬੇਨਤੀ ਹੈ ਕਿ ਸ੍ਰੀ ਠੀਕ 11 ਵਜੇ ਤੇ ਪਹੁੰਚਣ ਦੀ ਕਿਰਪਾਤਾ ਕਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੈ ਭੀਮ ਜੈ ਭਾਰ ਸੰਵਿਧਾਨ ਕਰਤਾ ਜਿਹੜੇ ਆ ਡਾਕਟਰ ਭੀਮਰਾਮ ਅੰਬੇਦਕਰ ਜੀ ਸਮੂਹ ਜਿਹੜਾ 15 ਦਸਤਨ ਦਿਹਾੜਾ ਵਾ तकरीबन ਹੀ ਦੁਨੀਆ ਚ ਮਨਾਇਆ ਜਾਂਦਾ ਜਿਹੜੇ ਐਨ ਆਰ ਆਈ ਵੀਰ ਵੀ ਜਿਹੜੇ ਆ ਦਲੇਚਪਾਈ ਚਾਰੇ ਨਾਲ ਜੁੜੇ ਆ ਜਾਂ ਹੋਰ ਵੀ ਆ ਉਹਨਾਂ ਵਾਸਤੇ ਕੀ ਮੈਸੇਜ ਹੈ ਸਾਡਾ ਤੇ ਮੈਸੇਜ ਇਹ ਹੈ ਕਿ ਜਾਗੋ ਬਾਲਮਿਕੀ ਹੁਣ ਜਾਗੋ ਆਈ ਆ ਜਾਗਿੰਦਾ ਹੁਣ ਵੇਲਾ ਹੈ ਜਿਹਨੇ ਸਬਦਾਨ ਨੂੰ ਅਪਣਾ ਲਿਆ ਜਿਹਨੇ ਡਾਕਟਰ ਮੀਦ ਮੀਦਗਾਰ ਦੀਆਂ ਨੀਤੀਆਂ ਅਪਣਾਇਆ ਉਹੀ ਐਜੂਕੇਟਿਡ ਹੋ ਸਕਦੇ ਆ ਧੰਨਵਾਦ ਜੈ ਬਾਲਮਿਕੀ ਜੈ ਹਾਰ ਹਰ ਬਾਲਮਿਕੀ ਮੈਂ ਲਾਪਰੀ ਸਿੰਘ ਪੰਜਾਬ ਯੂਥ ਪਧਾਨ ਤੋਂ ਨਸਰ ਪ੍ਰੇਸ਼ਤ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਆ ਜੀ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਆਖਦਾ ਵਾਂ ਅਤੇ ਸਾਰੇ ਮੈਂ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਤੇ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਵਾਂ ਜਿਹੜਾ 15 ਅਗਸਤ ਨੂੰ ਸਾਡਾ ਜਿਹੜਾ ਦੇਸ਼ 1947 ਨੂੰ ਜਿਹੜਾ ਆਜ਼ਾਦ ਹੋਇਆ ਸੀਗਾ ਉਹ ਜਿਹੜਾ ਕੱਲ ਜਿਹੜਾ ਵਾ ਬੜੀ ਧੂਮ ਧਾਮ ਨਾਲ ਜਿਹੜਾ ਬਾਬਾ ਭੀਮਰਾਓ ਬੇਦਕਰ ਜੀ ਦਾ ਸਟੈਚੂ ਆ ਆਪਣਾ ਗਰਾਲੇ ਆਪਣਾ ਲੋਂਗਾ ਵਾਲੀ ਦੇਵੀ ਦੇ ਮੰਦਿਰ ਦੇ ਬਾਹਰ ਉੱਥੇ ਜਿਹੜਾ ਬੜੀ ਸ਼ਰਧਾ ਨਾਲ ਮਨਾਇਆ ਜਾਏਗਾ ਸਾਡੇ ਬਹੁਤ ਹੀ ਸਤਿਕਾਰਯੋਗ ਅਤੇ ਗੱਦੀ ਦੇ ਬਰਾਜਮਾਨ ਸੰਤ ਮਲਕੀਨਾਥ ਮਹਾਰਾਜ ਜੀ ਆਉਣਗੇ ਤੰਗੇ ਨੂੰ ਤਿਰੰਗੇ ਨੂੰ ਜਿਹੜਾ ਇੱਥੇ ਚੜਾਉਣਗੇ ਆਪਣਾ ਇਹ ਹਿੰਦੁਸਤਾਨ ਦਾ ਤਿਰੰਗਾ ਵਾ ਅਤੇ ਸਾਡੇ ਐਸੇ ਸਮਾਜ ਦੇ ਯੋਧੇ ਸਾਬਕਾ ਡਿਪਟੀ ਮੇਅਰ ਅਤੇ ਮੌਜੂਦਾ ਤੁਨਸਰ ਪ੍ਰੈਸ ਦੇ ਚੇਅਰਮੈਨ ਹੋਮ ਪ੍ਰਕਾਸ਼ ਗੱਬਰ ਜੀ ਅਤੇ ਸੰਤ ਮਲਕੀਨਾਥ ਮਹਾਰਾਜ ਜੀ ਜਿਹੜਾ ਤਿਰੰਗੇ ਨੂੰ ਚੜਾਉਣਗੇ ਕੱਲ ਤੇ ਜਿਹੜਾ ਇੱਥੇ ਭੀਮrao ਬੇਦਕਰਜੀ ਦਾ ਕੋਈ ਵੀ ਜਿਹੜਾ ਹਿੰਦੁਸਤਾਨ ਦੀ ਜਿਹੜਾ 15 ਅਗਸਤ ਨੂੰ ਕੋਈ ਵੀ ਨਾਮ ਨਹੀਂ ਲੈਂਦਾ ਤੇ ਇਹ ਜਿਹੜੀ ਲਹਿਰ ਆ ਇਹ ਸੰਤ ਮਲਕੀਨਾਥ ਮਹਾਰਾਜ ਜੀ ਤੇ ਚੇਅਰਮੈਨ ओमप्रकाश ਗੱਬਰ ਜੀ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਆ ਤੇ ਕੱਲ ਜਿਹੜੀ ਆ ਫੋਟੋਆਂ ਵੀ ਡਾਕਟਰ ਭੀਮrao ਬੇਦਕਰਜੀ ਦੀਆਂ ਜਿਹੜੀਆਂ ਵੰਡੀਆਂ ਜਾਣਗੀਆਂ ਸਾਈਕਲ ਵੀ ਵੰਡੇ ਜਿਹੜਾ ਵੰਡੇ ਜਾਣਗੇ ਤੇ ਉਹਨਾਂ ਦਾ ਨਾਮ ਜਿਹੜਾ ਨਾਮ ਹੈ ਉਹਨਾਂ ਦੀ ਫੋਟੋ ਘਰ-ਘਰ ਪਹਚਾਈ ਜਾਏਗੀ ਤੇ ਇੰਨਾ ਹੀ ਕਹਿੰਦਾ ਹੋਇਆ જય ਵਾਲਮੀਕੀ ਹਰ ਹਰ ਵਾਲਮੀਕੀ ਅਸ਼ੋਕ ਮਲਤਰਾ 올 ਇੰਡੀਆ ਪ੍ਰੈਸ ਗੱਤਰ ਵਾਲਮੀਕੀ ਆਸ਼ਰਮ ਤੋਂ ਨਜ਼ਰ ਪ੍ਰੈਸ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦੀ ਬਹੁਤ-ਬਹੁਤ ਵਧਾਈ ਦਿਨਾ ਹਾਂ ਕੱਲ ਅਸੀਂ ਬੜੇ ਜੋਸ਼ ਰੋਸ਼ ਦੇ ਨਾਲ ਇਹ ਆਜ਼ਾਦੀ ਦਾ ਦਿਵਸ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤੀਮਾ ਕੋਤਵਾਲੀ ਚੌਕ ਅੰਮ੍ਰਿਤਸਰ ਵਿੱਚ ਮਨਾ ਰਹੇ ਹਾਂ ਜਿੱਥੇ ਆਜ਼ਾਦੀ ਦੀਆਂ ਇਹਨਾਂ ਖੁਸ਼ੀਆਂ ਨੂੰ ਅਸੀਂ ਗਰੀਬ ਤੇ ਅਸਹਾਇ ਲੋਕਾਂ ਦੇ ਨਾਲ ਸਾਂਝਾ ਕਰਨ ਦਾ ਉਪਰਾਲਾ ਕੀਤਾ ਹੈ ਸਾਡੀ ਸੰਸਥਾ ਪੰਜੀ ਜ਼ਰੂਰਤਮੰਦ ਬੀਬੀਆਂ ਨੂੰ ਮਸ਼ੀਨਾਂ ਦੇ ਰਹੀਏ ਸਲਾਈ ਮਸ਼ੀਨਾਂ ਜਿਹਦੇ ਨਾਲ ਉਹ ਸਵੇ ਰੋਜ਼ਗਾਰ ਕਰਨ ਦੀ ਉਹਨਾਂ ਚ ਕਾਬਲੀਅਤ ਆਵੇਗੀ। ਤੋਂ 10 ਅੰਗਹੀਨਾਂ ਨੂੰ ਜਿਹੜੇ ਚੱਲਣ ਤੋਂ ਅਸਮਰਥ ਨੇ ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਨੇ। ਤੋਂ ਇਹ ਸਾਰੇ ਦਾ ਸਾਰਾ ਸਾਡੇ ਮਲਕੀਤਨਾਥ ਜੀ ਸੰਤ ਮਹਾਰਾਜ ਵਾਲਮੀਕੀ ਆਸ਼ਰਮ ਤੋਂ ਉਹਨਾਂ ਸਾਹਿਬ ਗੱਦੀ ਨਸ਼ੀਨ ਉਹਨਾਂ ਦੀ ਰਹਿਨਮਾਈ ਚ ਹੋ ਰਿਹਾ ਏ। ਓਮ ਪ੍ਰਕਾਸ਼ ਗੱਬਰ ਚੇਅਰਮੈਨ ਤੁਣਾ ਸਾਹਿਬ ਟਰਸਟ ਉਹਨਾਂ ਦੀ ਅਗਵਾਈ ਚ ਹੋ ਰਿਹਾ ਏ। ਤੇ ਸਾਨੂੰ ਸਭ ਤੋਂ ਜ਼ਿਆਦਾ ਜਿਹੜੀਆਂ ਸਹੂਲਤਾਂ ਨੇ ਅੰਮ੍ਰਿਤਸਰ ਦਾ ਪੁਲਿਸ ਪ੍ਰਸ਼ਾਸਨ ਦੇ ਰਿਹਾ ਹੈ ਮੈਂ ਧੰਨਵਾਦ ਕਰਦਾ ਹਾਂ ਡੀਸੀ ਸਾਖੀਸ਼ਾਨੀ ਜੀ ਦਾ ਸੀਪੀ ਭੁੱਲਰ ਜੀ ਸਾਡੇ ਕਮਿਸ਼ਨਰ ਸਾਹਿਬ ਜਿਹੜੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਡੀਆਂ ਸਾਰੀਆਂ ਹੀ ਖਵਾਇਸ਼ਾਂ ਪੂਰੀਆਂ ਕਰ ਰਹੇ ਨੇ ਬਹੁਤ ਧੰਨਵਾਦ ਬਹੁਤ ਮਿਹਰਬਾਨੀ ਸ਼ੁਕਰੀਆ ਆਪਣਾ ਨਾਮ ਦੱਸ ਕੇ ਤਾਂ ਕਿਸੇ ਜਾਣਾ ਚਾਹੀਦਾ ਮੈਂ ਰੁਪਿੰਦਰ ਕੌਰ 올 ਇੰਡੀਆ ਪ੍ਰੈਸ ਗੱਤਰ ਤੁਨਾ ਸਾਹਿਬ ਪ੍ਰੈਸ ਭਗਵਾਨ ਵਾਲਮੀਕੀ ਆਸ਼ਮਤੋ ਜੀ ਪਿਛਲੇ 2-3 ਦਿਨ ਤੋਂ ਜਿਹੜੀਆਂ 15 ਅਗਸਤ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਸਾਡੀਆਂ ਉਹ ਅੱਜ ਇਸ ਟਾਈਮ ਤੱਕ ਸਾਰੀਆਂ ਮੁਕੰਮਲ ਹੋ ਗਈਆਂ ਨੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਤਿਆਰੀਆਂ ਕੀਤੀਆਂ ਗਈਆਂ ਨੇ ਆਜ਼ਾਦੀ ਦਿਵਸ ਦੀਆਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦੇਣਾ ਚਾਹੁੰਦੀ ਹਾਂ ਤੇ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਅਸੀਂ ਕੱਲ ਆਜ਼ਾਦੀ ਦਿਵਸ ਇੱਥੇ 15 ਅਗਸਤ ਨੂੰ ਸੈਲੀਬ੍ਰੇਟ ਕਰ ਰਹੇ ਆ ਮਨਾ ਰਹੇ ਆ ਤੁਸੀਂ ਵੀ ਇੱਥੇ ਆ ਕੇ ਆਪਣਾ ਯੋਗਦਾਨ ਜਰੂਰ ਪਾਓ ਇੱਥੇ ਜ਼ਰੂਰਤਮੰਦ ਜੋ ਗਰੀਬ ਪਰਿਵਾਰ ਦੀਆਂ ਇਸਤਰੀਆਂ ਨੇ ਉਹਨਾਂ ਨੂੰ ਸਲਾਈ ਮਸ਼ੀਨਾਂ ਦੇ ਕੇ ਆਪਣਾ ਘਰ ਚਲਾਣ ਲਈ ਤਾਂ ਕਰਕੇ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਅਪਾਹਜ ਨੇ ਉਹਨਾਂ ਨੂੰ 10 ਟ੍ਰਾਈਸਾਈਕਲ ਦਿੱਤੇ ਜਾ ਰਹੇ ਨੇ ਜੈਪੀਨ ਜੈਪਨ